Punjabi Academy channel ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਨਵੀਆਂ ਵੀਡੀਓਜ਼ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਅੱਜ ਅਸੀਂ 9ਵੀਂ ਕਲਾਸ ਦੀ ਪੰਜਾਬੀ ਦੀ ਪੁਸਤਕ ਵਿੱਚ ਦਰਜ ikangi ਗਊ-ਮੁਖਾ ਤੇ ਸ਼ੇਰ ਮੁਖਾ ਦੇ ਪਾਤਰ ਚਰਿੱਤਰਨ ਤੇ ਪ੍ਰਸ਼ਨ ਉੱਤਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕਿਸ਼ਨ ਦੇਈ ਦਾ ਪਾਤਰ ਚਰਿੱਤਰਨ ਕਰਾਂਗੇ। ਕਿਸ਼ਨ ਦੇਈ, ਜਾਣ ਪਛਾਣ। ਕਿਸ਼ਨ ਦੇਈ ਗਊ-ਮੁਖਾ ਸ਼ੇਰ ਮੁਖਾ ikangi ਦੀ ਮਹੱਤਵਪੂਰਨ ਪਾਤਰ ਹੈ। ਉਹ ਅੱਧਖੜ ਉਮਰ ਦੀ ਵਿਧਵਾ ਔਰਤ ਹੈ। ਉਸਦਾ ਪਹਿਰਾਵਾ ਸਾਦਾ ਹੈ। ਉਸਦੇ ਘਰ ਦੇ ਕਮਰੇ ਦੀ ਸਜਾਵਟ ਤੋਂ ਪਤਾ ਲੱਗਦਾ ਹੈ ਕਿ ਉਹ ਦਰਮਿਆਨੇ ਮੇਲ ਦੇ ਘਰਾਣੇ ਨਾਲ ਸੰਬੰਧ ਰੱਖਦੀ ਹੈ। ਕਿਸ਼ਨ ਦੇਈ ਦੇ ਚਰਿੱਤਰ ਵਿੱਚ ਅਸੀਂ ਹੇਠ ਲਿਖੇ ਗੁਣ ਦੇਖਦੇ ਹਾਂ। ਸਫਾਈ ਪਸੰਦ। ikangi ਦੇ ਆਰੰਭ ਹੋਣ ਸਮੇਂ ਹੀ ਉਹ ਸਟੇਜ ਉੱਪਰ ਕਮਰੇ ਦੀਆਂ ਚੀਜ਼ਾਂ ਤੇ ਫਰਨੀਚਰ ਆਦਿ ਦੀ ਸਫਾਈ ਕਰਦੀ ਨਜ਼ਰ ਆਉਂਦੀ ਹੈ। ਉਹ ਆਪਣੇ ਪੁੱਤਰ ਸੁਦਰਸ਼ਨ ਨੂੰ ਕਹਿੰਦੀ ਹੈ ਕਿ ਉਸਨੇ ਆਪਣਾ ਕਮਰਾ ਸਾਫ਼ ਕਿਉਂ ਨਹੀਂ ਕੀਤਾ, ਜਦਕਿ ਉਸਦੇ ਕਮਰੇ ਵਿੱਚ ਉਸਦੀਆਂ ਕਿਤਾਬਾਂ ਘੱਟੇ ਨਾਲ ਭਰੀਆਂ ਹੋਈਆਂ ਹਨ। ਉਹ ਸੁਦਰਸ਼ਨ ਨੂੰ ਕਹਿੰਦੀ ਹੈ, ਘਰ ਦੀਆਂ ਸਫਾਈਆਂ ਕਰਨ ਵਿੱਚ ਤਾਂ ਮੇਰੀ ਮੱਤ ਮਾਰੀ ਜਾਂਦੀ ਏ, ਰਤਾ ਧਿਆਨ ਨਾ ਦਿਓ ਤਾਂ ਘੱਟੇ ਮਿੱਟੀ ਨਾਲ ਹੁਲੀਆ ਬਦਲ ਜਾਂਦਾ ਏ। ਸੁਦਰਸ਼ਨ ਨੂੰ ਇਸ ਗੱਲ ਦੀ ਸ਼ਿਕਾਇਤ ਹੈ ਕਿ ਉਹ ਸਾਰਾ ਦਿਨ ਸਫਾਈ ਕਰਨ ਵਿੱਚ ਲੱਗੀ ਰਹਿੰਦੀ ਹੈ। ਸੁਹਜਵਾਦੀ ਰੁਚੀ ਵਾਲੀ। ਉਹ ਸੁਹਜਵਾਦੀ ਰੁਚੀ ਦੀ ਮਾਲਕ ਹੈ। ਉਸਨੇ ਆਪਣਾ ਮਕਾਨ ਬੜੀ ਰੀਝ ਨਾਲ ਬਣਵਾਇਆ ਹੈ ਅਤੇ ਆਪ ਕੋਲ ਖੜ੍ਹੀ ਹੋ ਕੇ ਫਰਸ਼ ਪੁਆਏ ਹਨ। ਉਸਦਾ ਪਤੀ ਵੀ ਅਜਿਹੀ ਹੀ ਰੁਚੀ ਦਾ ਮਾਲਕ ਸੀ। ਉਹ ਘਰ ਤੇ ਫਰਸ਼ਾਂ ਦੀ ਸਫਾਈ ਵੀ ਇਸੇ ਰੁਚੀ ਦੇ ਅਧੀਨ ਹੀ ਰੱਖਦੀ ਹੈ। ਘਰ ਦਾ ਕੰਮ ਕਰਦੀ ਰਹਿਣ ਵਾਲੀ। ਉਹ ਸਫਾਈ ਤੋਂ ਬਿਨਾਂ ਘਰ ਦਾ ਹੋਰ ਕੰਮ ਵੀ ਕਰਦੀ ਹੈ ਤੇ ਕਹਿੰਦੀ ਹੈ, ਮੈਂ ਕੋਈ ਕਿਸੇ ਦੇ ਸਿਰ ਅਹਿਸਾਨ ਕਰਨੀ ਆਂ, ਆਪਣਾ ਕੰਮ ਕਰਨੀ ਆਂ। ਪ੍ਰਸ਼ੰਸਾ ਸੁਣ ਕੇ ਖੁਸ਼ ਹੋਣ ਵਾਲੀ। ਉਹ ਪਹਿਲਾਂ ਤਾਂ ਸ਼ਰਨ ਸਿੰਘ ਦਲਾਲ ਨੂੰ ਘਰ ਨਹੀਂ ਸੀ ਵੜਨ ਦੇਣਾ ਚਾਹੁੰਦੀ, ਪਰ ਜਦੋਂ ਉਹ ਉਸ ਅੱਗੇ ਉਸਦੇ ਮਕਾਨ ਦੇ ਫਰਸ਼ਾਂ ਦੀ ਪ੍ਰਸ਼ੰਸਾ ਕਰਦਾ ਹੈ ਤਾਂ ਉਹ ਖੁਸ਼ ਹੋ ਕੇ ਉਸ ਨੂੰ ਸ਼ਰਬਤ ਆਦਿ ਪਿਲਾਉਂਦੀ ਹੈ। ਨਿਡਰ। ਉਹ ਜਿੰਨਾਂ ਭੂਤਾਂ ਤੋਂ ਨਹੀਂ ਡਰਦੀ ਤੇ ਆਪਣੇ ਪੁੱਤਰ ਨੂੰ ਕਹਿੰਦੀ ਹੈ, ਹਟ, ਕਮਲਾ ਨਾ ਹੋਵੇਂ, ਜਵਾਨ ਪੁੱਤ ਹੋ ਕੇ ਡਰੀਦਾ ਏ। ਕਿਸਮਤ ਵਿੱਚ ਵਿਸ਼ਵਾਸ ਰੱਖਣ ਵਾਲੀ। ਉਹ ਆਪਣੇ ਪਤੀ ਦੀ ਮੌਤ ਬਾਰੇ ਸ਼ਰਨ ਸਿੰਘ ਨੂੰ ਠੰਡਾ ਸਾਹ ਭਰ ਕੇ ਕਹਿੰਦੀ ਹੈ, ਅੱਛਾ ਭਰਾਵਾ, ਕਿਸਮਤ ਦੀ ਲਿਖੀ ਨੂੰ ਕੌਣ ਮੋੜ ਸਕਦਾ ਹੈ।
ਅਖੇ ਰਾਈ ਘਟੇ ਨਾ ਤਿਲ ਵਧੇ, ਜੋ ਲਿਖਿਆ ਕਰਤਾਰ। ਆਰਥਿਕ ਤੌਰ 'ਤੇ ਤੰਗ। ਉਹ ਆਰਥਿਕ ਤੌਰ 'ਤੇ ਤੰਗ ਹੈ। ਉਸਨੂੰ ਆਪਣੇ ਬੱਚੇ ਦੀ ਪੜ੍ਹਾਈ ਦੇ ਖਰਚ ਦਾ ਫਿਕਰ ਹੈ। ਉਸ ਕੋਲ ਉਸਨੂੰ ਕੋਈ ਕੰਮ ਖੋਲ੍ਹ ਕੇ ਦੇਣ ਲਈ ਵੀ ਪੈਸੇ ਨਹੀਂ। ਇਸ ਕਰਕੇ ਉਹ ਸ਼ਰਨ ਸਿੰਘ ਦੇ ਕਹੇ ਮਕਾਨ ਵੇਚਣ ਲਈ ਤਿਆਰ ਹੋ ਜਾਂਦੀ ਹੈ। ਗੱਲਾਂ ਵਿੱਚ ਆ ਜਾਣ ਵਾਲੀ। ਉਹ ਮਕਾਨ ਵੇਚਣਾ ਨਹੀਂ ਚਾਹੁੰਦੀ ਤੇ ਸ਼ਰਨ ਸਿੰਘ ਨਾਲ ਇਸ ਮਾਮਲੇ 'ਤੇ ਗੱਲ ਵੀ ਨਹੀਂ ਕਰਨੀ ਚਾਹੁੰਦੀ, ਪਰੰਤੂ ਮਗਰੋਂ ਉਹ ਉਸ ਦੀਆਂ ਝੂਠੀ ਅਣਪਤ ਨਾਲ ਭਰੀਆਂ ਗੱਲਾਂ ਵਿੱਚ ਆ ਜਾਂਦੀ ਹੈ ਤੇ ਮਕਾਨ ਵੇਚ ਦਿੰਦੀ ਹੈ। ਭਵਿੱਖ ਦੇ ਸੁਪਨੇ ਲੈਣ ਵਾਲੀ। ਉਹ ਸੋਚਦੀ ਹੈ ਕਿ ਮਕਾਨ ਵੇਚ ਕੇ ਜੇਕਰ ਉਸਦਾ ਪੁੱਤਰ ਸੁਦਰਸ਼ਨ ਕੋਈ ਕੰਮ ਚਲਾ ਲਵੇ ਤਾਂ ਫਿਰ ਬਥੇਰੇ ਮਕਾਨ ਬਣ ਜਾਣਗੇ। ਨਾਲ ਹੀ ਘਰ ਵਿੱਚ ਉਸਦੀ ਛਣਕਦੀ ਵਹੁਟੀ ਆਵੇਗੀ। ਫਿਰ ਉਸਦੇ ਪੋਤਰਾ ਹੋਵੇਗਾ, ਜਿਸ ਨੂੰ ਉਹ ਰਾਤ-ਦਿਨ ਖਿਡਾਉਂਦੀ ਨਹੀਂ ਥੱਕੇਗੀ। ਇਸ ਤਰ੍ਹਾਂ ਪਰਮਾਤਮਾ ਉਸਨੂੰ ਸੁੱਖ ਦਾ ਝੂਟਾ ਦੇਵੇਗਾ। ਅਗਲਾ ਪਾਤਰ ਸੁਦਰਸ਼ਨ। ਜਾਣ ਪਛਾਣ। ਸੁਦਰਸ਼ਨ ਗਊ-ਮੁਖਾ ਸ਼ੇਰ ਮੁਖਾ ikangi ਦਾ ਮਹੱਤਵਪੂਰਨ ਪਾਤਰ ਹੈ। ਉਹ ਕਿਸ਼ਨ ਦੇਈ ਦਾ ਪੁੱਤਰ ਹੈ। ਉਸਦੀ ਉਮਰ 17-18 ਸਾਲਾਂ ਦੀ ਹੈ। ਉਸਨੇ 10ਵੀਂ ਪਾਸ ਕਰ ਲਈ ਹੈ। ਉਹਨਾਂ ਦੇ ਘਰ ਦੇ ਕਮਰੇ ਦੀ ਸਜਾਵਟ ਤੋਂ ਹੀ ਪਤਾ ਲੱਗਦਾ ਹੈ ਕਿ ਉਹ ਦਰਮਿਆਨੇ ਘਰਾਣੇ ਦਾ ਮੁੰਡਾ ਹੈ। ਉਸਦੇ ਪਾਤਰ ਰਾਹੀਂ ਇਕਾਂਗੀਕਾਰ ਨੇ ਕਿਸ਼ਨ ਦੇਈ ਦਾ ਉਹਨਾਂ ਮਜਬੂਰੀਆਂ ਨੂੰ ਸਾਹਮਣੇ ਲਿਆਂਦਾ ਹੈ, ਜਿਨ੍ਹਾਂ ਦਾ ਫਾਇਦਾ ਉਠਾ ਕੇ ਸ਼ਰਨ ਸਿੰਘ ਉਸ ਨੂੰ ਮਕਾਨ ਵੇਚਣ ਲਈ ਤਿਆਰ ਕਰਦਾ ਹੈ। ਉਸਦੇ ਚਰਿੱਤਰ ਵਿੱਚ ਅਸੀਂ ਹੇਠ ਲਿਖੇ ਗੁਣ ਦੇਖਦੇ ਹਾਂ। ਪੜ੍ਹਨ ਵਿੱਚ ਹੁਸ਼ਿਆਰ। ਸੁਦਰਸ਼ਨ ਪੜ੍ਹਨ ਵਿੱਚ ਹੁਸ਼ਿਆਰ ਹੈ। ਉਸਨੇ 10ਵੀਂ ਫਸਟ ਡਿਵੀਜ਼ਨ ਵਿੱਚ ਪਾਸ ਕੀਤੀ ਹੈ। ਮਾਂ ਦਾ ਆਗਿਆਕਾਰ। ਉਹ ਮਾਂ ਦਾ ਆਗਿਆਕਾਰ ਹੈ। ਜਦੋਂ ਮਾਂ ਉਸਨੂੰ ਪੁੱਛਦੀ ਹੈ ਕਿ ਉਹ ਆਪਣੇ ਕਿਸੇ ਕਾਰ-ਵਿਹਾਰ ਉੱਤੇ ਲੱਗਣ ਬਾਰੇ ਕੀ ਵਿਚਾਰ ਰੱਖਦਾ ਹੈ ਤਾਂ ਉਹ ਕਹਿੰਦਾ ਹੈ, "ਜਿਵੇਂ ਤੁਸੀਂ ਆਖੋ।" ਮਾਂ ਨਾਲ ਘਰ ਦੀ ਸਫ਼ਾਈ ਵੱਲ ਘੱਟ ਧਿਆਨ ਦੇਣ ਵਾਲਾ। ਉਸਦੀ ਮਾਂ ਨੂੰ ਸ਼ਿਕਾਇਤ ਹੈ ਕਿ ਉਸਨੇ ਆਪਣਾ ਕਮਰਾ ਸਾਫ਼ ਨਹੀਂ ਕੀਤਾ ਅਤੇ ਉਸਦੀਆਂ ਕਿਤਾਬਾਂ ਘੱਟੇ ਨਾਲ ਭਰੀਆਂ ਹੋਈਆਂ ਹਨ। ਉਹ ਆਪਣੀ ਮਾਂ ਦੀ ਸਫ਼ਾਈ ਵੱਲ ਰੁਚੀ ਬਾਰੇ ਕਹਿੰਦਾ ਹੈ, "ਪਰ ਝਾਈ, ਤੂੰ ਵੀ ਤਾਂ ਐਵੇਂ ਸਾਰਾ ਦਿਨ ਲੱਗੀ ਰਹਿੰਦੀ ਹੈਂ।" ਵਹਿਮਾਂ ਵਿੱਚ ਪੈ ਜਾਣ ਵਾਲਾ। ਉਹ ਸ਼ਰਨ ਸਿੰਘ ਦੇ ਮੂੰਹੋਂ ਆਪਣੇ ਘਰ ਨੇੜੇ ਖੂਹ ਉੱਤੇ ਭੂਤਾਂ-ਚੁੜੇਲਾਂ ਬਾਰੇ ਸੁਣ ਕੇ ਡਰ ਜਾਂਦਾ ਹੈ। ਇਸ ਪਿੱਛੇ ਉਹ ਸ਼ਰਨ ਸਿੰਘ ਦੇ ਮੂੰਹੋਂ ਆਪਣੇ ਮਕਾਨ ਦੇ ਸ਼ੇਰ ਮੁਖਾ ਹੋਣ ਦਾ ਨੁਕਸਾਨ ਸੁਣ ਕੇ ਵੀ ਡਰ ਜਾਂਦਾ ਹੈ। ਇੱਕ ਜ਼ਿੰਮੇਵਾਰ ਪੁੱਤਰ। ਉਸਦਾ ਪੜ੍ਹਾਈ ਵਿੱਚ ਹੁਸ਼ਿਆਰ ਹੋਣਾ ਤੇ ਮਾਂ ਦੁਆਰਾ ਉਸਦੇ ਭਵਿੱਖ ਬਾਰੇ ਪੁੱਛੇ ਜਾਣ 'ਤੇ ਇਹ ਆਖਣਾ ਕਿ ਜਿਵੇਂ ਤੁਸੀਂ ਆਖੋ, ਇਹ ਉਸਦੇ ਇੱਕ ਜ਼ਿੰਮੇਵਾਰ ਪੁੱਤਰ ਹੋਣ ਦੇ ਸਬੂਤ ਹਨ। ਅਗਲਾ ਪਾਤਰ ਚੋਪੜਾ ਸਾਹਿਬ। ਜਾਣ ਪਛਾਣ। ਚੋਪੜਾ ਸਾਹਿਬ ਗਊ-ਮੁਖਾ ਸ਼ੇਰ ਮੁਖਾ ikangi ਦਾ ਮਹੱਤਵਪੂਰਨ ਪਾਤਰ ਹੈ। ਉਹ ਅੱਧਖੜ ਉਮਰ ਦਾ ਆਦਮੀ ਹੈ। ਉਸਨੇ ਪੈਂਟ ਪਾਈ ਹੋਈ ਹੈ ਅਤੇ ਉਸਦੇ ਹੱਥ ਵਿੱਚ ਹੈਟ ਹੈ। ਉਸਦੇ ਚਰਿੱਤਰ ਰਾਹੀਂ ਇਕਾਂਗੀਕਾਰ ਨੇ ਸ਼ਰਨ ਸਿੰਘ ਦਲਾਲ ਦੇ ਚੁਸਤ, ਚਲਾਕ, ਢੀਠ, ਬੇਸ਼ਰਮ, ਖ਼ੁਦਗਰਜ਼ ਤੇ ਗੱਲਾਂ ਦਾ ਖੱਟਿਆ ਖਾਣ ਵਾਲੇ ਚਰਿੱਤਰ ਨੂੰ ਪੇਸ਼ ਕੀਤਾ ਹੈ। ਚੋਪੜਾ ਸਾਹਿਬ ਦੇ ਚਰਿੱਤਰ ਵਿੱਚ ਅਸੀਂ ਹੇਠ ਲਿਖੇ ਗੁਣ ਦੇਖਦੇ ਹਾਂ। ਗੱਲਾਂ ਵਿੱਚ ਆ ਜਾਣ ਵਾਲਾ। ਇਕਾਂਗੀ ਦੇ ਆਰੰਭ ਵਿੱਚ ਚੋਪੜਾ ਸ਼ਰਨ ਸਿੰਘ ਦਲਾਲ ਤੋਂ ਪਿੱਛਾ ਛੁਡਾਉਣਾ ਚਾਹੁੰਦਾ ਹੈ। ਉਹ ਬੜਾ ਡਾਢਾ ਹੈ, ਜਿਸ ਕਰਕੇ ਉਹ ਉਸ ਦੀਆਂ ਗੱਲਾਂ ਵਿੱਚ ਆ ਕੇ ਮਕਾਨ ਖ਼ਰੀਦਣ ਲਈ ਤਿਆਰ ਹੋ ਜਾਂਦਾ ਹੈ। ਵਹਿਮੀ। ਉਹ ਮਕਾਨ ਦੇ ਸ਼ੇਰਮੁਖਾ ਹੋਣ ਦਾ ਵਹਿਮ ਵੀ ਕਰਦਾ ਹੈ ਤੇ ਆਪਣੇ ਇਸ ਵਹਿਮ ਦੇ ਠੀਕ ਹੋਣ ਦੀ ਪੁਸ਼ਟੀ ਲਈ ਪੁੱਛਦਾ ਹੈ, "ਮੇਰਾ ਖ਼ਿਆਲ ਏ ਸ਼ੇਰ-ਮੁਖਾ ਮਕਾਨ ਏ, ਮਾਲਕ ਮਕਾਨ ਇੱਥੇ ਈ ਮੋਇਆ ਸੀ ਨਾ?" ਹਾਸ-ਰਸ ਪੈਦਾ ਕਰਨ ਵਾਲਾ। ਚੋਪੜਾ ਉਦੋਂ ਇਕਾਂਗੀ ਵਿੱਚ ਹਾਸ-ਰਸ ਪੈਦਾ ਕਰਦਾ ਹੈ ਜਦੋਂ ਉਹ ਸ਼ਰਨ ਸਿੰਘ ਨੂੰ ਕਹਿੰਦਾ ਹੈ, "ਯਾਨੀ ਕਿ ਜਿਉਂਦੇ ਜੀਅ ਸਵਰਗਵਾਸੀ ਅਖਵਾਉਣ ਦੇ ਹੱਕਦਾਰ ਹੋ ਗਏ ਹਨ।" ਇਸ ਪਿੱਛੋਂ ਉਹ ਹੱਸਦਾ ਹੋਇਆ ਸ਼ਰਨ ਸਿੰਘ ਨੂੰ ਕਹਿੰਦਾ ਹੈ, "ਤਾਂ ਹੁਣ ਤੁਹਾਡਾ ਮਤਲਬ ਏ ਸ਼ੇਰ ਮੁਖੇ ਵੱਲ ਹੱਟੀ ਕਰ ਲਈਏ ਤੇ ਗਊ-ਮੁਖੇ ਵੱਲ ਘਰ ਬਣਾ ਲਈਏ।" ਸੌਦੇਬਾਜ਼। ਉਹ ਸੌਦੇਬਾਜ਼ ਵੀ ਹੈ। ਉਹ ਪਹਿਲਾਂ ਤਾਂ ਸੌਦਾ ਲੈਣ ਲਈ ਤਿਆਰ ਹੀ ਨਹੀਂ ਹੁੰਦਾ। ਫਿਰ ਜਦੋਂ ਤਿਆਰ ਹੁੰਦਾ ਹੈ ਤਾਂ ਅਗਲੇ ਦੀ ਮੰਗੀ ਕੀਮਤ ਨਾਲੋਂ 5000 ਘੱਟ ਕਹਿ ਕੇ ਮਗਰੋਂ ਕੇਵਲ 1,500 ਹੀ ਵੱਧਦਾ ਹੈ ਤੇ ਸੌਦਾ ਕਰ ਲੈਂਦਾ ਹੈ। ਸ਼ਰਨ ਸਿੰਘ ਦਾ ਪਾਤਰ। ਜਾਣ-ਪਛਾਣ। ਸ਼ਰਨ ਸਿੰਘ ਗਊ-ਮੁਖਾ ਸ਼ੇਰ ਮੁਖਾ ਇਕਾਂਗੀ ਦਾ ਮੁੱਖ ਪਾਤਰ ਹੈ। ਉਹ ਇੱਕ ਦਲਾਲ ਹੈ। ਉਸਦੀ ਦਾੜ੍ਹੀ ਕਰੜੀ-ਬਰੜੀ, ਕੱਪੜੇ ਸਾਦੇ, ਪੱਗ ਜ਼ਰਾ ਕੁ ਮੈਲੀ ਤੇ ਕਮੀਜ਼ ਤੇ ਪਜਾਮਾ ਜ਼ਰਾ ਕੁ ਖੁੱਲ੍ਹੇ ਹਨ। ਇਕਾਂਗੀਕਾਰ ਨੇ ਇਸ ਇਕਾਂਗੀ ਦੀ ਰਚਨਾ ਉਸਦੇ ਚੁਸਤ, ਚਲਾਕ, ਢੀਠ, ਬੇਸ਼ਰਮ, ਗੱਲਾਂ ਦੇ ਜਾਦੂਗਰ, ਝੂਠੀ ਅਪਣੱਤ ਜ਼ਾਹਰ ਕਰਨ ਵਾਲੇ ਤੇ ਆਪਣਾ ਉੱਲੂ ਸਿੱਧਾ ਕਰਨ ਵਾਲੇ ਚਰਿੱਤਰ ਨੂੰ ਉਘਾੜਨ ਲਈ ਕੀਤੀ ਹੈ। ਅੱਗੇ ਅਸੀਂ ਉਸਦੇ ਚਰਿੱਤਰ ਦੇ ਇਹਨਾਂ ਪੱਖਾਂ ਉੱਤੇ ਵਿਚਾਰ ਕਰਦੇ ਹਾਂ। ਚੁਸਤ, ਚਲਾਕ, ਢੀਠ ਤੇ ਬੇਸ਼ਰਮ। ਸ਼ਰਨ ਸਿੰਘ ਵਿੱਚ ਇੱਕ ਦਲਾਲ ਵਾਲੀਆਂ ਸਾਰੀਆਂ ਵਿਸ਼ੇਸ਼ਤਾਵਾਂ ਮੌਜੂਦ ਹਨ। ਉਹ ਬੜਾ ਢੀਠ ਤੇ ਬੇਸ਼ਰਮ ਹੈ। ਉਹ ਲੋਕਾਂ ਦੇ ਘਰ ਬੜੀ ਢੀਠਤਾਈ ਤੇ ਬੇਸ਼ਰਮੀ ਨਾਲ ਚੱਕਰ ਮਾਰਦਾ ਹੈ। ਉਹ ਬੜੀ ਚਲਾਕੀ ਨਾਲ ਦੂਜਿਆਂ ਨੂੰ ਆਪਣੇ ਮਤਲਬ ਦੀ ਗੱਲ 'ਤੇ ਲੈ ਆਉਂਦਾ ਹੈ ਤੇ ਫਿਰ ਉਹਨਾਂ ਨੂੰ ਚੁਸਤ ਚਲਾਕੀ ਨਾਲ ਹੀ ਵਹਿਮਾਂ ਵਿੱਚ ਪਾ ਕੇ ਜਾਂ ਵਹਿਮਾਂ ਵਿੱਚੋਂ ਕੱਢ ਕੇ ਆਪਣਾ ਉੱਲੂ ਸਿੱਧਾ ਕਰਦਾ ਹੈ। ਅੰਤ ਵਿੱਚ ਉਹ ਆਪਣੇ ਆਪ ਨੂੰ ਬੜੀ ਢੀਠਤਾਈ ਨਾਲ ਬੇਸ਼ਰਮ ਦੱਸਦਾ ਹੋਇਆ ਕਹਿੰਦਾ ਹੈ, "ਹਕੂਮਤ ਗਰਮੀ ਦੀ, ਹੱਟੀ ਨਰਮੀ ਦੀ ਅਤੇ ਦਲਾਲੀ ਬੇਸ਼ਰਮੀ ਦੀ।" ਗੱਲਾਂ ਦਾ ਜਾਦੂਗਰ। ਉਹ ਗੱਲਾਂ ਦਾ ਜਾਦੂਗਰ ਹੈ। ਉਹ ਆਪਣੀ ਗੱਲ ਦੀ ਵਿਆਖਿਆ ਲਈ ਜਾਂ ਅਗਲੇ ਨੂੰ ਆਪਣੀ ਗੱਲ ਮੰਨਣ ਲਈ ਤਿਆਰ ਕਰਨ ਸਮੇਂ ਝਟਪਟ ਗੱਲਾਂ ਤਿਆਰ ਕਰ ਲੈਂਦਾ ਹੈ। ਉਸ ਦੀਆਂ ਸੁਆਦਲੀਆਂ ਤੇ ਪ੍ਰਭਾਵਸ਼ਾਲੀ ਗੱਲਾਂ ਸੁਣ ਕੇ ਹੀ ਚੋਪੜਾ ਸਾਹਿਬ ਕਹਿੰਦੇ ਹਨ, "ਮਰਹਬਾ ਸਰਦਾਰ ਸਾਹਿਬ, ਮਰਹਬਾ! ਤੁਹਾਨੂੰ ਗੱਲਾਂ ਤਾਂ ਖੂਬ ਆਉਂਦੀਆਂ ਨੇ। ਦੂਜਿਆਂ ਨਾਲ ਝੂਠੀ ਅਪਣੱਤ ਜ਼ਾਹਰ ਕਰਨ ਵਾਲਾ। ਉਹ ਕਿਸ਼ਨ ਦੇਈ ਨਾਲ ਅਪਣੱਤ ਜ਼ਾਹਰ ਕਰਦਾ ਹੋਇਆ ਝੂਠ ਬੋਲਦਾ ਹੈ ਕਿ ਉਸਦਾ ਪਤੀ ਉਸਦਾ ਸਹਿਪਾਠੀ ਸੀ ਤੇ ਉਸਦਾ ਮਿੱਤਰ ਸੀ, ਜਦਕਿ ਉਹ ਉਸ ਦਾ ਵਾਕਫ਼ ਵੀ ਨਹੀਂ ਸੀ। ਦੂਜੇ ਪਾਸੇ ਉਹ ਚੋਪੜਾ ਸਾਹਿਬ ਨਾਲ ਝੂਠੀ ਮਿੱਤਰਤਾ ਜ਼ਾਹਰ ਕਰਦਾ ਹੈ, ਜਦਕਿ ਉਹ ਇੱਕ ਧਿਰ ਨੂੰ ਕੁਝ ਕਹਿੰਦਾ ਹੈ ਤੇ ਦੂਜੀ ਨੂੰ ਕੁਝ। ਆਪਣਾ ਉੱਲੂ ਸਿੱਧਾ ਕਰਨ ਵਾਲਾ। ਸ਼ਰਨ ਸਿੰਘ ਦੀ ਝੂਠੀ ਅਪਣੱਤ ਤੇ ਹਮਦਰਦੀ ਵਿੱਚ ਫਸ ਕੇ ਇੱਕ ਪਾਸੇ ਕਿਸ਼ਨ ਦੇਈ ਤੇ ਦੂਜੇ ਪਾਸੇ ਚੋਪੜਾ ਸਾਹਿਬ ਸਮਝਦੇ ਹਨ ਕਿ ਉਹਨਾਂ ਸ਼ਰਨ ਸਿੰਘ ਦੀ ਸਹਾਇਤਾ ਨਾਲ ਚੰਗਾ ਸੌਦਾ ਮਾਰ ਲਿਆ ਹੈ, ਪਰ ਅਸਲ ਵਿੱਚ ਸ਼ਰਨ ਸਿੰਘ ਦਾ ਅਜਿਹਾ ਕੋਈ ਮੰਤਵ ਨਹੀਂ ਸੀ ਕਿ ਕਿਸੇ ਧਿਰ ਨੂੰ ਲਾਭ ਪੁੱਜੇ ਤੇ ਉਹਨਾਂ ਦੇ ਲੜਕਿਆਂ ਦਾ ਭਵਿੱਖ ਉਜਲਾ ਹੋਵੇ। ਉਸਦਾ ਮੰਤਵ ਬਸ ਆਪਣੀ ਦਲਾਲੀ ਖਰੀ ਕਰਨਾ, ਅਰਥਾਤ ਆਪਣਾ ਉੱਲੂ ਸਿੱਧਾ ਕਰਨਾ ਸੀ। ਅੱਗੇ ਬੱਚਿਓ, ਇਕਾਂਗੀ ਦੇ ਵਸਤੂਨਿਸ਼ਠ ਪ੍ਰਸ਼ਨ। ਫਸਟ ਕੁਐਸਚਨ, ਗਊ-ਮੁਖਾ ਸ਼ੇਰ ਮੁਖਾ ਇਕਾਂਗੀ ਦਾ ਲੇਖਕ ਕੌਣ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਨੈਕਸਟ, ਕਿਸ਼ਨ ਦੇਈ, ਸ਼ਰਨ ਸਿੰਘ, ਚੋਪੜਾ ਸਾਹਿਬ, ਸੁਦਰਸ਼ਨ ਕਿਸ ਇਕਾਂਗੀ ਦੇ ਪਾਤਰ ਹਨ? ਉੱਤਰ, ਗਊ-ਮੁਖਾ ਸ਼ੇਰ ਮੁਖਾ। ਨੈਕਸਟ, ਗਊ-ਮੁਖਾ ਸ਼ੇਰ ਮੁਖਾ ਇਕਾਂਗੀ ਦੇ ਮੁੱਖ ਪਾਤਰ ਦਾ ਨਾਂ ਲਿਖੋ। ਉੱਤਰ, ਸ਼ਰਨ ਸਿੰਘ। ਨੈਕਸਟ ਕੁਐਸਚਨ, ਗਊ-ਮੁਖਾ ਸ਼ੇਰ ਮੁਖਾ ਇਕਾਂਗੀ ਦੀਆਂ ਕਿੰਨੀਆਂ ਝਾਕੀਆਂ ਹਨ? ਉੱਤਰ, 2। ਨੈਕਸਟ, ਗਊ-ਮੁਖਾ ਸ਼ੇਰ ਮੁਖਾ ਇਕਾਂਗੀ ਦੀ ਪਹਿਲੀ ਝਾਕੀ ਦਾ ਸਥਾਨ ਕਿਹੜਾ ਹੈ? ਉੱਤਰ, ਦਿੱਲੀ ਦਾ ਇੱਕ ਬਾਜ਼ਾਰ। ਨੈਕਸਟ, ਗਊ-ਮੁਖਾ ਸ਼ੇਰ ਮੁਖਾ ਇਕਾਂਗੀ ਦੀ ਦੂਜੀ ਝਾਕੀ ਦਾ ਸਥਾਨ ਕਿਹੜਾ ਹੈ? ਉੱਤਰ, ਕਿਸ਼ਨ ਦੇਈ ਦੇ ਮਕਾਨ ਦੀ ਬੈਠਕ। ਅਗਲਾ ਕੁਐਸਚਨ, ਚੋਪੜਾ ਸਾਹਿਬ ਕਿੰਨੀ ਕੁ ਉਮਰ ਦਾ ਆਦਮੀ ਹੈ? ਉੱਤਰ, ਅੱਧਖੜ ਉਮਰ ਦਾ। ਸ਼ਰਨ ਸਿੰਘ ਦੀ ਦਾੜ੍ਹੀ ਕਿਹੋ ਜਿਹੀ ਹੈ? ਉੱਤਰ, ਕਰੜ ਬਰੜੀ। ਨੈਕਸਟ, ਸ਼ਰਨ ਸਿੰਘ ਕੀ ਕੰਮ ਕਰਦਾ ਸੀ? ਉੱਤਰ, ਦਲਾਲੀ ਦਾ। ਨੈਕਸਟ, ਕਿਸ਼ਨ ਦੇਈ ਕਿੰਨੀ ਉਮਰ ਦੀ ਜਨਾਨੀ ਹੈ? ਉੱਤਰ, ਅੱਧਖੜ ਉਮਰ ਦੀ। ਨੈਕਸਟ ਕੁਐਸਚਨ, ਸੁਦਰਸ਼ਨ ਕਿਸ਼ਨ ਦੇਈ ਦਾ ਕੀ ਲੱਗਦਾ ਹੈ? ਉੱਤਰ, ਪੁੱਤਰ। ਨੈਕਸਟ ਕੁਐਸਚਨ, ਸੁਦਰਸ਼ਨ ਦੀ ਉਮਰ ਕਿੰਨੀ ਹੈ? ਉੱਤਰ, 17-18 ਵਰ੍ਹੇ। ਨੈਕਸਟ, ਸ਼ਰਨ ਸਿੰਘ ਕਿੱਥੋਂ ਦਾ ਰਹਿਣ ਵਾਲਾ ਹੈ? ਉੱਤਰ, ਕਰੋਲ ਬਾਗ ਦਾ। ਨੈਕਸਟ, ਸੁਦਰਸ਼ਨ ਨੇ ਕਿਹੜੀ ਜਮਾਤ ਪਾਸ ਕੀਤੀ ਸੀ? ਉੱਤਰ, 10ਵੀਂ। ਅਗਲਾ ਕੁਐਸਚਨ, ਸੁਦਰਸ਼ਨ ਨੇ ਕਿਹੜੀ ਡਿਵੀਜ਼ਨ ਵਿੱਚ 10ਵੀਂ ਪਾਸ ਕੀਤੀ ਸੀ? ਉੱਤਰ, ਫਸਟ। ਨੈਕਸਟ, ਸ਼ਰਨ ਸਿੰਘ ਸੁਦਰਸ਼ਨ ਦੇ ਪਿਤਾ ਨਾਲ ਆਪਣੇ ਕੀ ਤਾਲੁਕਾਤ ਦੱਸਦਾ ਹੈ? ਉੱਤਰ, ਜਮਾਤੀ ਦੋਸਤ ਦੇ। ਅਗਲਾ ਕੁਐਸਚਨ, ਸੁਦਰਸ਼ਨ ਕਿੰਨੀ ਉਮਰ ਦਾ ਸੀ ਜਦੋਂ ਉਸ ਦਾ ਪਿਤਾ ਗੁਜ਼ਰ ਗਿਆ ਸੀ? ਉੱਤਰ, ਛੋਟੀ ਉਮਰ ਦਾ। ਅਗਲਾ ਕੁਐਸਚਨ, ਕਿਸ਼ਨ ਦੇਈ ਦੇ ਘਰ ਸ਼ਰਨ ਸਿੰਘ ਨੂੰ ਪੀਣ ਲਈ ਕੀ ਦਿੱਤਾ ਜਾਂਦਾ ਹੈ? ਉੱਤਰ, ਸ਼ਰਬਤ। ਨੈਕਸਟ, ਸ਼ਰਨ ਸਿੰਘ ਕਿਸ਼ਨ ਦੇਈ ਨੂੰ ਕਿਸ ਤਰ੍ਹਾਂ ਮਕਾਨ ਵੇਚਣ ਲਈ ਤਿਆਰ ਕਰਦਾ ਹੈ? ਉੱਤਰ, ਚੁਸਤ ਚਲਾਕੀ ਨਾਲ।
ਅਗਲਾ ਕੁਐਸਚਨ, ਸ਼ਰਨ ਸਿੰਘ ਕਿਸ਼ਨ ਦੇਈ ਨੂੰ ਮਕਾਨ ਵੇਚਣ ਲਈ ਤਿਆਰ ਕਰਨ ਖਾਤਰ ਪਹਿਲਾਂ ਕਿਹੜਾ ਵਹਿਮ ਪਾਉਂਦਾ ਹੈ? ਉੱਤਰ, ਮਕਾਨ ਦੇ ਸਾਹਮਣੇ ਖੂਹ ਹੋਣ ਦਾ। ਨੈਕਸਟ, ਸ਼ਰਨ ਸਿੰਘ ਕਿਸ਼ਨ ਦੇਈ ਦੇ ਪਰਿਵਾਰ ਦੁਆਰਾ ਮਕਾਨ ਵਿੱਚ ਦੁੱਖ ਪਾਉਣ ਤੇ ਉਸਦੇ ਪਤੀ ਦੇ ਮਰਨ ਦਾ ਕਾਰਨ ਕੀ ਦੱਸਦਾ ਹੈ? ਉੱਤਰ, ਮਕਾਨ ਦੇ ਸਾਹਮਣੇ ਖੂਹ ਦਾ ਹੋਣਾ। ਅਗਲਾ ਕੁਐਸਚਨ, ਸ਼ਰਨ ਸਿੰਘ ਅਨੁਸਾਰ ਖੂਹ ਉੱਤੇ ਕਿੰਨਾਂ ਦਾ ਵਾਸਾ ਹੁੰਦਾ ਹੈ? ਉੱਤਰ, ਭੂਤਾਂ ਚੁੜੇਲਾਂ ਦਾ। ਅਗਲਾ ਕੁਐਸਚਨ, ਕਿਸ਼ਨ ਦੇਈ ਸ਼ਰਨ ਸਿੰਘ ਤੋਂ ਮਕਾਨ ਬਦਲੇ ਕਿੰਨੇ ਪੈਸੇ ਮੰਗਦੀ ਹੈ? ਉੱਤਰ, 50,000। ਅਗਲਾ ਕੁਐਸਚਨ, ਕਿਸ਼ਨ ਦੇਈ ਮਕਾਨ ਵੇਚ ਕੇ ਪੈਸੇ ਕਿੱਥੇ ਲਾਉਣੇ ਚਾਹੁੰਦੀ ਹੈ? ਉੱਤਰ, ਪੁੱਤਰ ਦੇ ਕਾਰੋਬਾਰ ਉੱਤੇ। ਅਗਲਾ ਕੁਐਸਚਨ, ਕਿਸ਼ਨ ਦੇਈ ਦਾ ਮਕਾਨ ਕਿੰਨੇ ਡੈਸ਼ ਮੰਜ਼ਲਾ ਸੀ? ਖਾਲੀ ਥਾਂ ਵਿੱਚ ਢੁਕਵਾਂ ਸ਼ਬਦ ਭਰੋ। ਉੱਤਰ, 2.5। ਨੈਕਸਟ, ਸ਼ਰਨ ਸਿੰਘ ਕਿਸ਼ਨ ਦੇਈ ਨੂੰ ਮਕਾਨ ਵੇਚਣ ਲਈ ਤਿਆਰ ਕਰਨ ਲਈ ਦੂਜਾ ਵਹਿਮ ਕਿਹੜਾ ਪਾਉਂਦਾ ਹੈ? ਉੱਤਰ, ਉਸਦੇ ਸ਼ੇਰਮੁਖਾ ਹੋਣ ਦਾ। ਅਗਲਾ ਕੁਐਸਚਨ, ਸ਼ਰਨ ਸਿੰਘ ਅਨੁਸਾਰ ਸ਼ੇਰਮੁਖੇ ਮਕਾਨ ਤੋਂ ਕਿਸ ਨੂੰ ਖਤਰਾ ਹੁੰਦਾ ਹੈ? ਉੱਤਰ, ਮਾਲਕ ਨੂੰ। ਅਗਲਾ ਕੁਐਸਚਨ, ਕਿਸ਼ਨ ਦੇਈ ਦਾ ਮਕਾਨ ਦਿੱਲੀ ਦੇ ਕਿਹੜੇ ਇਲਾਕੇ ਵਿੱਚ ਸਥਿਤ ਸੀ? ਉੱਤਰ, ਚਾਂਦਨੀ ਚੌਂਕ ਵਿੱਚ। ਨੈਕਸਟ ਕੁਐਸਚਨ, ਸ਼ਰਨ ਸਿੰਘ ਕਿਸ ਨੂੰ ਮਜਬੂਰ ਕਰਕੇ ਮਕਾਨ ਦਿਖਾਉਣ ਲਈ ਲੈ ਜਾਂਦਾ ਹੈ? ਉੱਤਰ, ਚੋਪੜਾ ਸਾਹਿਬ ਨੂੰ। ਅਗਲਾ ਕੁਐਸਚਨ, ਸ਼ਰਨ ਸਿੰਘ ਕਿਸ਼ਨ ਦੇਈ ਨੂੰ ਤਾਂ ਉਸਦਾ ਮਕਾਨ ਸ਼ੇਰਮੁਖਾ ਦੱਸਦਾ ਹੈ, ਪਰੰਤੂ ਚੋਪੜਾ ਸਾਹਿਬ ਨੂੰ ਮਕਾਨ ਕਿਹੋ ਜਿਹਾ ਦੱਸਦਾ ਹੈ ਜਾਂ ਕਿਸ਼ਨ ਦੇਈ ਦੇ ਮਕਾਨ ਦਾ ਪਿੱਛੋਂ ਆਕਾਰ ਕਿਹੋ ਜਿਹਾ ਸੀ? ਉੱਤਰ, ਗਊ-ਮੁਖਾ। ਅਗਲਾ ਕੁਐਸਚਨ, ਕਿਹੜਾ ਕਥਨ ਸਹੀ ਹੈ ਤੇ ਕਿਹੜਾ ਗਲਤ? ਪਹਿਲਾ, ਦੁਕਾਨ ਦਾ ਆਕਾਰ ਅੱਗੋਂ ਚੌੜਾ ਤੇ ਪਿੱਛਿਓਂ ਤੰਗ ਪਸੰਦ ਕੀਤਾ ਜਾਂਦਾ ਹੈ। ਸਹੀ। ਸ਼ਰਨ ਸਿੰਘ ਕਿਸ਼ਨ ਦੇਈ ਦਾ ਮਕਾਨ 46,500 ਵਿੱਚ ਵਿਕਾਉਂਦਾ ਹੈ। ਸਹੀ। ਗਊ-ਮੁਖਾ ਸ਼ੇਰ ਮੁਖਾ ਇਕਾਂਗੀ ਵਿੱਚ ਲੇਖਕ ਨੇ ਦਲਾਲਾਂ ਦੀ ਚੁਸਤੀ ਚਲਾਕੀ ਨੂੰ ਪੇਸ਼ ਨਹੀਂ ਕੀਤਾ। ਗਲਤ। ਅਗਲਾ ਕੁਐਸਚਨ, ਹਕੂਮਤ ਗਰਮੀ ਦੀ, ਹੱਟੀ ਨਰਮੀ ਦੀ ਤੇ ਦਲਾਲੀ ਬੇਸ਼ਰਮੀ ਦੀ ਕੌਣ ਕਹਿੰਦਾ ਹੈ? ਉੱਤਰ, ਸ਼ਰਨ ਸਿੰਘ। ਅਗਲਾ ਕੁਐਸਚਨ, ਸ਼ਰਨ ਸਿੰਘ ਅਨੁਸਾਰ ਦਲਾਲੀ ਡੈਸ਼ ਦੀ ਚੀਜ਼ ਹੈ। ਖਾਲੀ ਥਾਂ ਵਿੱਚ ਢੁਕਵਾਂ ਸ਼ਬਦ ਭਰੋ। ਉੱਤਰ, ਬੇਸ਼ਰਮੀ।
ਇਸ ਤਰ੍ਹਾਂ ਬੱਚਿਓ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਇਕਾਂਗੀ ਚੰਗੀ ਤਰ੍ਹਾਂ ਸਮਝ ਲੱਗ ਚੁੱਕੀ ਹੋਵੇਗੀ। ਅਗਲੀ ਵੀਡੀਓ ਵਿੱਚ ਅਸੀਂ ਵਾਰਤਾਲਾਪ ਸੰਬੰਧੀ ਪ੍ਰਸ਼ਨ ਕਰਾਂਗੇ। ਧੰਨਵਾਦ।